ਵਾਹਿਗੁਰੂ। ਗੁਰੂ ਕੀ ਹੈ? ਵਾਹਿਗੁਰੂ। ਵਾਹ, ਜੋ ਆਪਣੇ ਆਪ ਚੱਲ ਰਿਹਾ ਹੈ ਸਭ ਕੁਝ, ਅਚਰਜ ਹੋ ਰਿਹਾ ਹੈ, ਕੌਤਕ। ਗੁਰੂ ਦਾ ਅੰਧੇਰੇ 'ਚ ਪ੍ਰਕਾਸ਼ ਕਰਦਾ ਹੈ। ਜੋ ਸਾਡੇ ਭਰਮ ਤੋੜਦਾ ਹੈ, ਉਹ ਗੁਰੂ ਹੈ। ਸਾਰਿਆਂ ਦੀ ਜੋ ਇੱਛਾ ਹੈ, ਜੋ ਮਹਾਸ਼ਕਤੀ ਹੈ, ਉਹ ਜੋ ਪਰਮਾਰਥ ਹੈ, ਜੋ ਸਾਡਾ ਭਲਾ ਚਾਹੁੰਦਾ ਹੈ, ਉਹ ਸਾਰਾ ਗਿਆਨ ਗੁਰੂ ਹੈ। ਦੱਦਾ ਦੋਸ਼ ਨ ਦੇਉ ਕਿਸੈ, ਦੋਸ਼ ਕਰਮ ਆਪਣਿਆ। ਜੋ ਮੈਂ ਬੀਜਣਾ ਹੈ, ਜੇ ਕਿੱਕਰ ਬੀਜਣਾ ਹੈ, ਸੋਲਾਂ ਮਿਲਣਗੀਆਂ। ਅੱਛਾ, ਇਹ ਕਸ਼ਮੀਰੀ ਦਾਖਾਂ ਜੋ ਮੇਵੇ ਭਾਲਦਾ ਨਹੀਂ, ਸੇਵਾ 'ਚ ਮੇਵਾ ਹੈ। ਆਪਣੀ ਆਪ ਦੀ ਸੇਵਾ ਕਰਨੀ ਪਏਗੀ। ਆਪਣੇ ਆਪ ਨੂੰ ਪ੍ਰੇਮ ਕਰਨਾ ਹੀ ਭਗਤੀ ਹੈ। ਸੋ ਨਿਸਾਰੂ ਬੀਜ ਬੀਜਾਂਗੇ, ਨਿਸਾਰੂ ਫਲ ਲੱਗੇਗਾ। ਸੋ ਬਾਹਰੋਂ ਘਰ ਨੂੰ ਆਉਣਾ ਹੈ। ਨਿਜ ਘਰ ਜੋ ਰਹਿਣ ਵਾਲਾ ਘਰ ਹੈ, ਉਹ ਰੈਣ ਬਸੇਰਾ ਹੈ। ਸੱਚਖੰਡ ਜਾਣਾ ਹੈ। ਭਗਤ ਜੀ ਕਹਿੰਦੇ, ਉੱਥੇ ਕਿਉਂ ਜਾਈਏ ਜਦੋਂ ਇੱਥੇ ਹੀ ਖੁੱਲ੍ਹਾ ਦਰਬਾਰ ਲੱਗਾ ਹੈ? ਜਾਂ ਕਰੋੜਾਂ ਅਰਬਾਂ ਦਾ ਕੁੱਕਰ ਹੈ, ਕੁੱਤਾ ਹੈ, ਦਰਬਾਰ 'ਚ ਆ ਜਾਏਗਾ? ਨਹੀਂ। ਠੀਕ ਹੈ, ਜੋ ਕੁੱਕਰ ਹੈ ਉਹਦੀ ਜੀਭ ਦਾ ਵੀ ਰਸ ਇੰਨਾ ਨਹੀਂ, ਸਾਡੇ ਮਹਾਰਸ ਬਖਸ਼ੇ ਹਨ। ਇਹ ਜੀਭ 'ਚ ਵੀ ਸਪੈਸ਼ਲਿਸਟ ਬਣਾਇਆ ਹੈ ਮਨੁੱਖ ਨੂੰ ਪਰਮੇਸ਼ਰ ਨੇ, ਆਪਣਾ ਪੁੱਤਰ ਬਣਾ ਕੇ ਨਵਾਜਿਆ ਹੈ। ਧਰਤੀ 'ਚ ਇੱਕੋ ਵਾਰੀ ਸਾਰਾ ਕੁਛ ਪਾਇਆ ਹੈ। ਇੱਕ ਜੜ ਹੈ, ਚਾਲੀ ਫਲ ਲੱਗ ਜਾਂਦੇ ਹਨ। ਵਿੱਚ ਗੁਣ ਹਨ, ਗੁਣ ਹੀ ਸੰਤ ਹਨ। ਔਗਣਾਂ ਦੀ ਗਠਰੀ ਬੰਨ੍ਹ ਰਹੇ ਹਾਂ, ਬਿਨ ਪਾਣੀ ਤੋਂ ਡੁੱਬ ਜਾਂਗੇ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਰੇਂਜ ਹੈ। ਕੀ ਪ੍ਰਾਪਤ ਕਰਨਾ, ਸਭ ਕੁਛ ਇਹ ਦੇਹੀ 'ਚ ਮਿਲੇਗਾ।
ਸੋ ਇਹ ਹੈਂਗ ਹੋਇਆ ਮਨ ਨਹੀਂ, ਅੱਧਾ ਪਾਰਟ ਸਾਡਾ ਬੰਦ ਹੈ। ਪਾਗਲ ਬਣਨਾ ਪਏਗਾ, ਬੌਰਾ ਬਣਨਾ ਪਏਗਾ। ਅੱਛਾ, ਭਗਤ ਕਬੀਰ ਜੀ ਕਹਿੰਦੇ ਹਨ ਖਾਲਸਾ ਰਾਜ, ਉਹਨਾਂ ਦਾ ਖਾਲਸਾ ਰਾਜ ਹੈ। ਵਿਰਲੇ ਹਨ ਜਿਹੜੇ ਆਪਣੇ ਘਰ ਨੂੰ ਅੱਗ ਲਾਉਂਦੇ ਹਨ, ਦੂਸਰਿਆਂ ਦੇ ਘਰ ਵਸਾਉਂਦੇ ਸਨ, ਵਸਾਉਂਦੇ ਹਨ, ਹਸਾਉਂਦੇ ਹਨ, ਰੋਂਦਿਆਂ ਨੂੰ ਹਸਾਉਂਦੇ ਹਨ, ਆਪਣੇ ਪੈਰਾਂ 'ਤੇ ਖੜ੍ਹੇ ਕਰਦੇ ਹਨ। ਆ ਪੈਂਤੀ ਛੱਤੀ ਇੱਕ ਸੋਚ ਦੇ ਹਨ, ਇੱਕ ਵਿਚਾਰ ਦੇ, ਇੱਕ ਸਿਧਾਂਤ ਦੇ। ਸਿੱਖੀ ਹੋਰ ਹੈ, ਸਿੱਖ ਹੋਰ ਹੈ। ਸੋ ਇਹ ਰਹਿਤ ਪਿਆਰੀ ਹੈ। ਸੋ ਸਿੱਖ ਨਹੀਂ ਪਿਆਰਾ, ਸਿੱਖ ਬਾਹਰੋਂ ਬਣ ਜਾਣਾ ਮਿੰਟ ਲੱਗੇਗਾ। ਸੋ ਸਿੱਖੀ ਕਮਾਣੀ ਪਏਗੀ, ਕਮਾਈ ਦਾ ਨਾਂ ਹੈ ਸਿੱਖੀ। ਵਿਰਲਾ ਕੋਈ ਇਹ ਸਿੱਖ ਹੈ, ਸਿੱਖੀ ਕੋ ਵਿਰਲਾ ਸਮਝਦਾ ਹੈ। ਬਾਹਰੋਂ ਘਰ ਨੂੰ ਆਉਣਾ ਹੈ, ਜੋ ਬਾਹਰ ਹੈ ਉਹ ਭੀਤਰ ਹੈ, ਜੋ ਪਿੰਡੇ 'ਚ ਹੈ, ਸਰੀਰ 'ਚ ਹੈ, ਉਹ ਬ੍ਰਹਮੰਡ 'ਚ ਹੈ। ਬ੍ਰਹਮ ਬ੍ਰਾਹਮਣ ਬਣਨਾ ਪਏਗਾ। ਖੱਤਰੀ, ਬ੍ਰਾਹਮਣ, ਸੂਦ, ਵੈਸ ਸਾਰਿਆਂ ਨੂੰ ਸਾਰਿਆਂ ਨੂੰ ਇੱਕੋ ਹੀ ਉਪਦੇਸ਼ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦੋ ਹਜ਼ਾਰ ਤੀਹ 'ਚ ਵੀਹ ਸੌ ਤੀਹ 'ਚ ਸੰਵਿਧਾਨ ਲਾਗੂ ਹੋਏਗਾ। ਬਾਹਰ ਸਾਇੰਸ ਵਿਗਿਆਨ ਨੇ ਬਹੁਤ ਵੱਡਾ ਕਰ ਲਿਆ, ਬਹੁਤ ਤਰੱਕੀਆਂ ਕਰ ਲਈਆਂ। ਅੱਛਾ, ਵਿਗਿਆਨ ਕੀ ਹੈ? ਗਿਆਨ ਵਿਗੜਿਆ ਹੋਇਆ ਵਿਗਿਆਨ ਹੈ। ਸੋ ਭੋਲੇ ਭਾਲੇ ਸੀ, ਠੀਕ ਸੀ ਸਭ ਕੁਛ, ਚਿਹਰੇ 'ਤੇ ਖੁਸ਼ੀ ਸੀ, ਪੰਡ ਪਰਿਵਾਰ ਦੀ ਸੀ, ਇੱਕ ਜਣਾ ਕਮਾਉਣ ਵਾਲਾ ਹੁੰਦਾ ਸੀ, ਕੱਚੇ ਘਰ ਸੀ, ਸਿੱਖ ਘਰ ਕੱਚੇ ਸੀ, ਸਿੱਖ ਪੱਕੇ ਸੀ। ਅੱਜ ਘਰ ਬੰਗਲਿਆਂ ਵਰਗੇ ਹੋ ਗਏ, ਪੱਕੇ ਹੋ ਗਏ, ਕੋਠੀਆਂ ਹੋ ਗਈਆਂ, ਕਾਰਾਂ ਹੋ ਗਈਆਂ, ਸਿੱਖ ਕੱਚੇ ਹੋ ਗਏ। ਸਿੱਖ ਕੀ ਹੰਕਾਰ ਕਰੇਗਾ ਜੋ ਸਿੱਖਿਆ ਲੈਣ ਵਾਲੇ ਦਾ ਨਾਂ ਹੈ। ਕਰੀ ਕੀ ਪ੍ਰਾਪਤ ਕਰਨਾ, ਅੰਦਰੋਂ ਹੀ ਵਿਗਾਸ, ਖੇੜਾ, ਖੁਸ਼ੀ, ਆਨੰਦ ਆਏਗਾ। ਇੱਕ ਚੜ੍ਹਦੀ ਕਲਾ ਹੈ, ਇੱਕ ਢਹਿੰਦੀ ਕਲਾ ਹੈ। ਚੜ੍ਹਦੀ ਕਲਾ 'ਚ ਰਹਿਣਾ ਪਏਗਾ। ਜਿਹਨੂੰ ਸ਼ੂਗਰ ਹੋ ਗਿਆ ਉਹ ਦੂਸਰਿਆਂ ਨੂੰ ਫੋਨ ਕਰਦਾ ਹੈ, ਮੈਨੂੰ ਸ਼ੂਗਰ ਹੋ ਗਿਆ, ਮੈਨੂੰ ਕੈਂਸਰ ਹੋ ਗਿਆ, ਮੇਰਾ ਕੀ ਜੀਣਾ ਹੈ। ਇੱਕ ਨੂੰ ਹੋ ਗਿਆ ਸ਼ੂਗਰ ਕੈਂਸਰ, ਉਹ ਕਹਿੰਦਾ ਜਿੱਥੇ ਸਰੀਰ ਲਗਾ ਫਿਰਦਾ ਹੈ ਉੱਥੇ ਕੈਂਸਰ ਸ਼ੂਗਰ ਵੀ ਲਗਾ ਫਿਰੇਗਾ। ਤੀਸਰੇ ਬੰਦੇ ਨੂੰ ਹੈ, ਇਹ ਜੋ ਟੈਨਸ਼ਨ ਦੀ ਬਿਮਾਰੀ ਹੈ, ਇਹ ਤੇ ਸਾਰਿਆਂ ਨੂੰ ਹੀ ਹੈ। ਨਾਨਕ ਦੁਖੀਆ ਸਭ ਸੰਸਾਰ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਸੰਸਾਰ ਦੀਆਂ ਉਦਾਸੀਆਂ ਕੀਤੀਆਂ, ਚੱਕਰ ਲਾਏ, ਜਿੱਧਰ ਕਿੱਧਰ ਦੁਖੀ ਅੱਜ ਵਾਂਗੂ ਮੱਕੀ ਦੇ ਦਾਣੇ ਵਾਂਗੂ ਭੁੱਜ ਰਹੇ ਸੀ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਗੱਲਾਂ ਨਾਲ ਗੱਲ ਨਹੀਂ ਬਣਨੀ, ਪਾਣੀ ਪਾਣੀ ਕਰਿਆ ਪਿਆਸ ਨਹੀਂ ਬੁੱਝਣੀ, ਰੋਟੀ ਰੋਟੀ ਕਰਿਆ ਸਾਰਾ ਦੋ ਰੋਟੀਆਂ ਦਾ ਖੇਲ ਹੈ। ਰੋਟੀਆਂ ਕਾਰਨ ਪੂਰੇ ਤਾਲ, ਇਹ ਜੋ ਤਾਲ ਵਜਾ ਰਹੇ ਹਾਂ, ਜੋ ਨੱਚ ਰਿਹਾ ਹੈ, ਜੋ ਸਰੰਗੀ ਵਜਾ ਰਿਹਾ ਹੈ, ਢੱਡ ਵਜਾ ਰਿਹਾ ਹੈ, ਇਹ ਸਾਰਾ ਮਾਇਆ ਦਾ ਖੇਲ ਹੈ। ਅੱਖਾਂ ਦੇਖ ਨਹੀਂ ਰਹੀਆਂ, ਸਾਨੂੰ ਦਿਸ ਰਿਹਾ ਹੈ। ਅੰਦਰਲੇ ਸੂਖਮ ਸਰੀਰ ਦਾ, ਆਤਮਾ ਦਾ ਸਾਰਾ ਖੇਲ ਹੈ। ਘਰ ਤੇ ਮਾਤਾ ਪਈ ਹੈ, ਸੁੱਤੀ ਪਈ ਹੈ, ਡਰਾਈਵਰ ਚੱਲਿਆ ਗਿਆ, ਗੱਡੀ ਤੇ ਘਰੇ ਹੀ ਹੈ, ਸੋ ਮੋਟਰਸਾਈਕਲ ਤੇ ਘਰੇ ਹੀ ਹੈ, ਡਰਾਈਵਰ ਚਲਾ ਗਿਆ, ਅੰਦਰ ਸਰੀਰ 'ਚੋਂ ਵੱਡਾ ਆਇਆ ਹੋਇਆ ਸਰੀਰ ਨੂੰ ਚਲਾ ਰਿਹਾ ਹੈ। ਉੱਥੇ ਕਿਉਂ ਜਾਈਏ ਜਦੋਂ ਇੱਥੇ ਖੁੱਲ੍ਹਾ ਦਰਬਾਰ ਲੱਗਾ ਹੈ। ਅੰਦਰ ਹੀ ਹੈ ਵਿਆਪਕ, ਪੱਤੇ ਪੱਤੇ 'ਚ ਹੈ, ਜਰੇ ਜਰੇ 'ਚ ਹੈ, ਕਣ ਕਣ 'ਚ ਹੈ, ਹਰੇਕ ਬੀਜ ਛੁਪਿਆ ਹੋਇਆ ਹੈ। ਉਹਨੇ ਸਾਨੂੰ ਬੀਜ ਰੂਪ ਦਿੱਤਾ ਹੈ, ਧਰਤੀ ਹੈ ਸਰੀਰ ਰੂਪ ਦਿੱਤਾ ਹੈ, ਧਰਤੀ ਵੀ ਦਿੱਤੀ ਹੈ। ਕੀ ਬੀਜਣਾ ਹੈ, ਆਨੰਦ ਲੈ। ਸੋ ਜੌਂ ਬੀਜ ਕੇ ਕਣਕ ਨਹੀਂ ਉੱਗਣੀ, ਜੋ ਬੀਜਣਾ ਹੈ ਉਹ ਹੀ ਵੱਢਣਾ ਪਏਗਾ। ਅੱਜ ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ ਜੀ। ਸਵੇਰ ਦਾ ਭੁੱਲਿਆ ਘਰ, ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ ਹੈ। ਮੈਂ ਇੱਕ ਲੱਤ 'ਤੇ ਖੜ੍ਹਾ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕਾਨੂੰਨ ਰੂਪ ਹੈ। ਪੱਕੇ ਕਾਨੂੰਨ ਹਨ ਉਹਨੇ ਜੀ। ਕੱਚਾ ਮਾਲ ਸਾਨੂੰ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ ਜੀ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਸੀ ਜੇ ਮਨੁੱਖ ਜਨਮ ਹੀ ਨਾ ਲੈਂਦਾ? ਅਸੀਂ ਪਹਿਲੋਂ ਖਿਡੌਣਿਆਂ ਨਾਲ ਖੇਡਦੇ ਬੱਚੇ ਸੀ, ਫਿਰ ਵੱਡੇ ਹੋ ਕੇ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ, ਜਦੋਂ ਇਹ ਪਤਾ ਲੱਗ ਗਿਆ ਫਿਰ ਜੀਵਨ ਬਾਜੀ ਜਿੱਤ ਜਾਂਗੇ। ਅਸੀਂ ਸੁਪਨੇ ਲੈਂਦੇ ਹਾਂ, ਨਹੀਂ ਸੁਪਨੇ ਲੈਣੇ ਹਨ, ਹਾਰਡ ਵਰਕ ਕਰਨੀ ਪਏਗੀ, ਮੁਸ਼ੱਕਤ ਕਰਨੀ ਪਏਗੀ। ਲੋਕ ਕੀ ਕਹਿੰਦੇ ਹਨ, ਸਮਾਜ ਕੀ ਕਹਿੰਦਾ ਹੈ, ਲੋਕਾਂ ਦੀ ਬੇਪਰਵਾਹ ਹੋ ਕੇ ਭਗਤ ਲਾਪਰਵਾਹ ਨਹੀਂ, ਉਹ ਬੇਪਰਵਾਹ ਹਨ, ਨਾ ਕਿਸੇ ਨੂੰ ਡਰਾਉਂਦੇ ਹਨ, ਨਾ ਡਰਦੇ ਹਨ ਜੀ। ਇਹੀ ਭਗਤੀ ਹੈ, ਉਹ ਕਿਰਤ ਕਰਦੇ ਹਨ। ਸੋ ਹੱਸਦਿਆਂ ਖਾਂਦਿਆਂ ਪੀਂਦਿਆਂ ਵਿੱਚ ਹੀ ਜੁਗਤ ਭੁਗਤ ਮੁਕਤ ਸਭ ਕੁਛ ਗੁਰੂ ਕੋਲ ਹੈ। ਗੁਰੂ ਕੀ ਹੈ? ਗੁਰੂ ਸਾਡੀ ਇੱਛਾ ਹੈ। ਸੋ ਜੇ ਇੱਛਾ ਖਤਮ ਹੋ ਗਈਆਂ, ਲਾਲਚ, ਲਾਲਚ ਤੋਂ ਬਿਨਾਂ ਗੱਲ ਨਹੀਂ ਬਣਦੀ, ਲਾਲਸਾ ਖਤਮ ਹੋ ਜਾਏਗੀ। ਸੋ ਮਹਾ ਲਾਲਚੀ ਹੁੰਦਾ ਇੱਕ। ਅੱਛਾ, ਫਿਰ ਬਿਨ ਪਾਣੀ ਤੋਂ ਡੁੱਬ ਜਾਵਾਂਗੇ। ਆਨਲਾਈਨ ਹੈ, ਜੋ ਭਰਮ ਤੋੜੇਗਾ ਉਹ ਸਾਡਾ ਗੁਰੂ ਹੈ ਜੀ। ਉੱਤੋਂ ਪੱਤੇ ਝਾੜ ਦਿਓ, ਟਾਹਣੀਆਂ ਵੱਢ ਦਿਓ, ਉੱਪਰੋਂ ਪੰਜ ਫੁੱਟ ਛੱਡ ਕੇ ਰੁੱਖ ਨੂੰ ਵੱਢ ਦਿਓ, ਨਹੀਂ ਰੁੱਖ ਸੁੱਕਣਾ। ਰੁੱਖ ਨੂੰ ਮੁੱਢੋਂ ਵੱਢ ਦਿਓ ਤਾਂ ਵੀ ਥੱਲਿਓਂ ਫਿਰ ਫੁੱਟ ਪੈਣਾ ਹੈ। ਭਰਮ ਸਾਡੀ ਜੜ੍ਹਾਂ 'ਚ ਭਰਮ ਹੈ, ਮੁੱਢੋਂ ਪੁੱਟਣਾ ਪਏਗਾ ਜੀ। ਇਹ ਆਂਡੇ ਦੇ ਭਰਮ 'ਚ ਹਾਂ, ਆਂਡੇ 'ਚ ਹੀ ਹੈ ਅੱਖਾਂ, ਚੁੰਝ, ਖੰਭ, ਬੱਚੇ ਦੀ ਖੁਰਾਕ ਵਿੱਚ ਹੀ ਪਰਮੇਸ਼ਰ ਨੇ ਪਾਈ ਹੋਈ ਹੈ। ਸੋ ਸਾਨੂੰ ਸਮਝ ਨਹੀਂ ਆਉਂਦੀ ਕੀ ਕਰਨਾ ਹੈ। ਸੋ ਆਪਣੇ ਆਪ ਨੂੰ ਪ੍ਰੇਮ ਕਰਨਾ ਇਹੀ ਭਗਤੀ ਹੈ। ਜੇ ਮੈਂ ਆਪਣਾ ਸੱਕਾ ਨਹੀਂ, ਕਿਸੇ ਦਾ ਸੱਕਾ ਨਹੀਂ ਹੋਵਾਂਗਾ। ਆਪਣਾ ਮਿੱਤਰ ਬਣਨਾ ਪਏਗਾ, ਦੋਸਤ ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਜੇ ਮਨ ਦੋਸਤ ਹੋ ਗਿਆ ਕਿ ਦੋਸਤ ਬਣਾਉਣ ਦੀ ਲੋੜ ਨਹੀਂ, ਜੇ ਮਨ ਵੈਰੀ ਹੋ ਗਿਆ ਫਿਰ ਕਿਸੇ ਦੁਸ਼ਮਣ ਦੀ ਲੋੜ ਨਹੀਂ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਕਿਨਕਾ ਕੋ ਥੋੜ੍ਹਾ ਜਿਹਾ ਗਿਆਨ ਬਹੁਤ ਹੈ ਮਨ ਸਮਝਾਉਣ ਲਈ ਜੀ। ਕਛੁਕ ਗਿਆਨ ਚਾਹੀਦਾ ਹੈ ਜੀ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ। ਸੋ ਬੱਤੀ ਜਗ ਰਹੀ ਸੀ ਤੇ ਕੀ ਲੱਭ ਰਿਹਾ? ਕਹਿੰਦਾ ਮੇਰੀ ਚੀਜ਼ ਗਵਾਚੀ ਹੈ। ਕਿੱਥੇ ਗਵਾਚੀ ਹੈ? ਘਰ ਗਵਾਚੀ ਹੈ। ਇਹ ਦੇਹ 'ਚ ਹੀ ਹੈ ਸਾਰਾ ਕੁਛ, ਬੱਚੇ, ਪਤਨੀ, ਘਰ। ਸੋ ਕੋਈ ਨਾ ਕੋਈ ਬਣਾ ਰਿਹਾ ਹੈ, ਪੈਸੇ ਦੇ ਕੇ, ਮਾਇਆ ਦੇ ਕੇ ਤੂੰ ਪ੍ਰਾਪਤ ਕਰ ਲੈ। ਜਿਹੜਾ ਤੈਨੂੰ ਸ਼ੌਂਕ ਹੈ ਉਹਦੇ 'ਚ ਮਾਹਰ ਹੋ ਜਾ, ਉਹਦੇ 'ਚ ਦਿਲ ਲਾ ਕੇ ਕੰਮ ਕਰ ਧਿਆਨ ਨਾਲ। ਇੱਕ ਜਪ ਹੈ, ਇੱਕ ਜਾਪ ਹੈ, ਇੱਕ ਗਿਆਨ ਹੈ, ਇੱਕ ਧਿਆਨ ਹੈ। ਧਿਆਨ ਨਾਲ ਸਾਰੇ ਕੰਮ ਕੀਤੇ, ਅੱਡੀ ਸਵਾਦ ਹੋਏਗਾ, ਮਹਾਰਸ ਆ ਜਾਏਗਾ ਅੰਦਰੋਂ ਜੀ, ਅੰਦਰੋਂ ਹੀ ਅੰਮ੍ਰਿਤ ਉੱਠਣਾ ਹੈ, ਬਾਹਰ ਦਾ ਅੰਮ੍ਰਿਤ ਛਕਿਆ ਨਹੀਂ। ਸੋ ਅੰਦਰ ਮਨ ਨੂੰ ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਸੋ ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ।